ਦੇਖੋ ਮੈਂ ਕਈ ਦਿਨ ਹੋ ਗਏ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ ਉਹਨਾਂ ਦੇ ਜਿਹੜਾ ਐਡਾ ਵੱਡਾ ਦੋਸ਼ ਲੱਗਿਆ ਜਿਹੜਾ ਐਡੀ ਵੱਡੀ ਐਫ ਆਈ ਆਰ ਦਰਜ ਹੋਈ ਆ 1 ਕਰੋੜ 20 ਲੱਖ ਰੁਪਈਆ ਵੜਿੰਗ ਸਾਹਿਬ ਦੇ ਉਹਨਾਂ ਦੇ ਸਾਲਾ ਸਾਹਿਬ ਮੇਰਾ ਕਹਿਣ ਤੋਂ ਭਾਪ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ ਭਰਾ ਜਿਵੇਂ ਮਜੀਠੀਆ ਸਾਹਿਬ ਨੇ ਉਮੇਂ ਬਲਿੰਗ ਸਾਹਿਬ ਦੇ ਸਾਲਾ ਸਾਹਿਬ ਨੇ ਜਿਹੜੇ ਉਹਨਾਂ ਨੇ ਤਿੰਨ ਜਾਨਾਂ ਲਈਆਂ ਤਿੰਨ ਜਾਨਾਂ ਜੀਤ ਕਰਨ ਕੁਟਾਰੀਆ ਤੇ ਉਹਨਾਂ ਦਾ 3 ਸਾਲ ਦੀ ਜਿਹੜੀ ਆ ਉਹ ਬੇਟਾ ਤੇ 7 ਸਾਲ ਦੀ ਬੇਟੀ ਉਹਦੇ ਉੱਤੇ ਅੱਜ ਤੱਕ ਕੋਈ ਵੀ ਲੁਧਿਆਣੇ ਵਾਲਿਓ ਅੱਜ ਤੱਕ ਉਸ ਤੇ ਇੱਕ ਵੀ ਗੱਲ ਆ ਜਿਹੜੀ ਹਜੇ ਤੱਕ ਇਹ ਸਾਰੇ ਪਰਿਵਾਰ ਨੇ ਕੀਤੀ ਨਹੀਂ ਤੁਸੀਂ ਇਹ ਲੁਧਿਆਣੇ ਚ ਫਿਰ ਰਹੇ ਨੇ ਇਹ ਵੈਸ਼ੀ ਦਰਿੰਦੇ ਨੇ ਤੇ ਉਹ ਜਿਹੜੀ ਇੱਕ ਤਿੰਨ ਦੋ ਬੱਚਿਆਂ ਦੇ ਬਾਪ ਦੀ ਜਾਨ ਮਾਂ ਬਚ ਗਈ ਤੇ ਉਹ ਐਫ ਆਈ ਆਰ ਜਿਹੜੀ ਆ ਉਹ ਧਰਮ ਪਤਨੀ ਨੇ ਕਰਵਾਈ ਐਫ ਆਈ ਆਰ ਜਿਹੜੇ ਕਰਨ ਕਟਾਰੀਆ ਦੇ ਭਰਾ ਨੇ ਕਰਾਈ ਜਿਹੜੇ ਪੈਸੇ ਸੀ ਉਹ ਜਦੋਂ ਟਰੱਕ ਆਪਰੇਟਰਾਂ ਦੇ ਪੈਸੇ ਸੀਗੇ ਜਿਹੜੇ ਕੀ ਉਹਨੇ ਠੇਕਾ ਲਿਆ ਹੋਇਆ ਸੀ ਉਹ ਤੋਂ ਪੈਸੇ ਪਹਿਲਾਂ ਆਧਾਰੇ ਲੈ ਲੇ ਮੁੜ ਕੇ ਕਹਿੰਦੇ ਅਸੀਂ ਨਹੀਂ ਦਿੰਦੇ ਪੈਸੇ ਕਰ ਲਾ ਜੋ ਕੀ ਕਰਨਾ ਇਹ ਹੈਗੀ ਧੋਸ ਐਡਾ ਤਾਕਤ ਦਾ ਨਸ਼ਾ ਉਸ ਵੇਲੇ ਤਾਂ ਇਹ ਐਮਐਲ ਨਹੀਂ ਸੀ ਤੇ ਉਸ ਵੇਲੇ ਐਮਐਲਏ ਬਣ ਕੇ ਜਦੋਂ ਇਹ ਇਹ ਕੁਛ ਕਰ ਸਕਦੇ ਆ ਤੁਸੀਂ ਲੁਧਿਆਣੇ ਦੇ ਲੋਕੋ ਇਹਨਾਂ ਨੂੰ ਇਹ ਸਵਾਲ ਕਰੋ ਮੈਂ মিডিਆ ਨੂੰ ਵੀ ਪੁੱਛਣਾ ਚਾਹਣਾ ਯਾਰ ਕਮਾਲ ਹੋ ਗਿਆ ਇਕ ਪਰਿਵਾਰ ਖਾ ਗਿਆ ਇਹ ਪਰਿਵਾਰ ਇਹ ਵੜਿੰਗ ਪਰਿਵਾਰ ਇੱਕ ਪੂਰੀ ਫੈਮਿਲੀ ਆ ਜਿਹੜੀ ਉਹ ਮਕਸਰ ਦੀ ਖਾ ਗਿਆ ਉਹਨਾਂ ਨੂੰ ਖਤਮ ਕਰਤਾ ਉਹਨਾਂ ਨੇ ਨਹੀਂ ਦੁਬਾਰਾ ਆਉਣਾ ਉਹ ਜਿਹੜੇ ਨੰਨੇ-ਮੁੰਨੇ ਬੱਚੇ 3 ਸਾਲ ਦੇ 7 ਸਾਲ ਦੇ ਉਹ ਮਾਂ ਕਿਵੇਂ ਜੋਰੀ ਹੋਗੀ ਉਹ ਦਾਦਾ-ਦਾਦੀ ਕਿਵੇਂ ਜੋਰੇ ਹੋਣਗੇ ਉਹਨਾਂ ਤੋਂ ਬਿਨਾਂ ਤੁਸੀਂ ਦੇਖੋ ਤਾਂ ਸਹੀ ਤੇ ਉਰੇ ਇਹ ਕਰੋੜਾਂ ਦੀਆਂ ਗੱਲਾਂ ਆਪਣੇ ਆਪ 1 ਕਰੋੜਾਂ ਦੀਆਂ ਗੱਡੀਆਂ ਕਹਿੰਦੇ ਨੇ ਕਿੱਥੋਂ ਆਈਆਂ ਇਹ ਕਰਨ ਕੁਟਾਰੀਆ ਪਰਿਵਾਰ ਆਰ ਕੇ ਜਿਨ੍ਹਾਂ ਦੇ ਪੈਸੇ ਲੈ ਕੇ ਅੱਜ 1 ਕਰੋੜਾਂ ਦੀਆਂ ਗੱਡੀਆਂ 'ਚ ਘੁੰਮ ਰਹੇ ਆ ਮੱਕਾ ਤੇ ਕੋਤਸੀ ਵੀ ਉਹ ਬਣਿਆ ਕਿਉਂ ਕਿ ਲੁਧਿਆਣੇ ਦੇ ਵਿੱਚ ਉੱਥੋਂ ਚੇਂਜ ਕਰਕੇ ਲੁਧਿਆਣੇ ਆ ਕੇ ਵੀ ਉੱਥੇ ਤਾਂ ਲੋਕ ਵੜਨ ਨਹੀਂ ਦਿੰਦੇ ਅੱਜ ਮੰਤਰੀ ਜਦੋਂ ਬਣੇ 3 ਮਹੀਨੇ ਲਈ ਮੰਤਰੀ ਬਣੇ ਸੀ ਇਹ ਉਹ 3 ਮਹੀਨੇ ਚ ਮੰਤਰੀ ਬਣ ਕੇ ਸਾਰੀ ਦੀ ਸਾਰੀ ਜਿਹੜਾ ਉਹਨਾਂ ਨੇ ਮਰਨ ਤੋਂ ਪਹਿਲਾਂ ਆਪ ਡੈਕਲੇਰੇਸ਼ਨ ਕੀਤਾ ਆਪਣੀ ਜਾਇਦਾਦ ਸਾਰੀ ਜਿਹੜੀ ਆ ਵੀ ਇਹ ਉਸ ਤੋਂ ਬਾਅਦ ਮੇਰੇ ਭਰਾ ਦੀ ਜਾਂ ਮੇਰੀ ਜਿਹੜੀ ਆ ਪ੍ਰਾਪਰਟੀ ਵੀ ਖਾ ਜਾਏਗੀ ਉਹ ਸਾਰੀ ਪ੍ਰਾਪਰਟੀ ਉਹਨਾਂ ਨੇ ਆਪਣੇ ਭਰਾ ਦੇ ਨਾਮ ਕੀਤੀ ਤੇ ਅੱਜ ਮੈਂ ਬੀਅਨ ਫੇਅਰ মিডিਆ ਨੂੰ ਕਹਿਣਾ ਚਾਹੁੰਦਾ ਸਾਰੇ ਯਾਰੋ ਸਤਕਾਰਯੋਗ ਬਿਲਕੁਲ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣਗੇ ਪਰ ਤੁਸੀਂ ਰੱਬ ਦੇ ਵਾਸਤੇ ਅਸੀਂ ਲੁਧਿਆਣੇ ਨੂੰ ਬਚਾਉਣਾ ਹੈ ਇਹ ਕਿਵੇਂ ਐ ਦਰਾਂਦੇ ਫਿਰ ਰਹੇ ਆ ਇੱਕ ਕਾਤਲ ਇੱਕ ਛੋਟੇ ਬੱਚਿਆਂ ਦੇ 3 ਸਾਲ ਦੀ ਉਮਰ ਕੀ ਹੁੰਦੀ ਆ ਬੇਟੇ ਦੀ ਕਿਵੇਂ ਮੁਕ ਬਾਪ ਨੇ ਗੋਲੀ ਮਾਰੀ ਹੋ ਤੁਸੀਂ ਦੇਖੋ ਤਾਂ ਅੰਦਾਜ਼ਾ ਤਾਂ ਲਓ ਸੁੱਤੇ ਪਏ 3 ਸਾਲ ਦੇ ਬੇਟੇ ਨੂੰ ਇਹ ਵੜਿੰਗ ਸਾਹਿਬ ਤੇ ਦੇ ਸਾਲੇ ਡੰਪੀ ਬਣਾਏ ਫੇਰ ਮੈਂ ਇਹਨਾਂ ਡੰਪੀ ਬਣਾਏ ਜਿਹੜਾ ਮੈਂ ਉਹਦੇ ਹਾਨੇ ਸੈਂਟਰਲ ਦੇ ਹਲਕੇ 'ਚ ਉੱਥੇ ਰੋਜ਼ ਘੁੰਮਦਾ ਇਸ ਬੰਦੇ ਨੇ 7 ਸਾਲ ਦੀ ਬੇਟੀ ਨੂੰ ਪਏ ਸੁੱਤੇ ਪੇ ਮੰਜੇ ਤੇ ਬਾਪ ਨੇ ਗੋਲੀਆਂ ਮਾਰੀਆਂ ਏ ਆਪਣੇ ਆਪ ਨੂੰ ਗੋਲੀਆਂ ਮਾਰੀਆਂ ਜਦੋਂ ਬੱਚਿਆਂ ਨੂੰ ਜੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਇਹ ਸਵਾਲ ਨਹੀਂ ਕਰ ਰਹੇ ਇਹਦੇ ਬਾਰੇ ਮੂੰਹ ਵੀ ਨਹੀਂ ਖੋਲਿਆ ਹਜੇ ਤੱਕ ਬੜਿੰਗ ਸਾਹਿਬ ਨੇ ਨਾ ਇਹਨਾਂ ਦੀ ਵਾਈਫ ਧਰਮਪਤਰੀ ਮਿਸਿਸ ਬੜਿੰਗ ਨੇ ਖੋਲਿਆ ਤੁਸੀਂ ਕਿਵੇਂ ਥੋੜਾ ਜੀ ਕਿਵੇਂ ਕਰਿਆ ਹੁੰਦਾ ਤੁਸੀਂ ਤੁਸੀਂ ਤਿਆਰ ਵਿਆਹ ਹੋ ਕੇ ਕਿਵੇਂ ਤੁਰ ਪੈਨੇ ਹੋ ਰੋਜ਼ ਤੁਸੀਂ ਬੱਚੇ ਮਾਰੇ ਆ ਦੋ ਬੱਚੇ ਤੇ ਪਿਤਾ ਤੁਸੀਂ ਇਸ ਤਰੀਕੇ ਨਾਲ ਤੁਹਾਨੂੰ ਐ ਲੱਗਦਾ ਵੀ ਕੋਈ ਗੱਲ ਹੀ ਨਹੀਂ ਹੋਈ ਧੱਕੇ ਨਾਲ ਤੁਸੀਂ ਐਫ ਆਈ ਆ ਨਾਲ ਤੁਹਾਡੇ ਤੇ ਦਰਜ ਨੇ ਤੁਹਾਡੇ ਤੇ ਸਾਰਾ ਜਿਹੜਾ ਉਹ ਮਰਨ ਤੋਂ ਪਹਿਲਾਂ ਉਹ ਲਿਖ ਕੇ ਗਏ ਨੇ ਆਪਣਾ ਉਹਦੀ ਧਰਮ ਪਤਨੀ ਨੇ ਡੈਕਲੇਰੇਸ਼ਨ ਉਹਨਾਂ ਨੇ ਬਿਆਨ ਲਿਖਾਇਆ ਤੇ ਆਹੀ ਡੀ ਐਮ ਸੀ ਜਿਹੜਾ ਆਪਣੇ ਲੁਧਿਆਣੇ ਚ ਹਸਪੀਟਲ ਆ ਡੀ ਐਮ ਸੀ ਇੱਥੇ ਆ ਕੇ ਉਹਨਾਂ ਦੀ ਡੈਥ ਹੋਈਆਂ ਮੌਤਾਂ ਹੋਈਆਂ ਇਸ ਕਰਕੇ ਪਛਾਣੋ ਇਹ ਜਿਹੜੇ ਦਰਿੰਦਿਆਂ ਨੂੰ ਮੈਂ ਇੱਕ ਦਿਨ ਗੱਲ ਕੀਤੀ ਸੀ ਮੈਨੂੰ ਸੀ ਵੀ ਸਾਰੇ ਇਹ ਗੱਲ ਦਾ ਕੋਈ ਨਾ ਕੋਈ ਸੁਮੋਟੋ ਕੋਈ ਨਾ ਕੋਈ ਇਹਨਾਂ 'ਤੇ ਗੱਲ ਕਰਨਗੇ ਉਲਟਾ ਇਹ ਕਹਿੰਦੇ ਵੀ ਸੀਬੀਆਈ ਦਾ ਮੇਰੇ ਤੇ ਕੇਸ ਖੋਲਣਾ ਕਿਉਂ ਨਹੀਂ ਖੋਲਣਾ ਜੀ ਐਡੇ ਵੱਡੇ ਕਤਲ ਤੁਸੀਂ ਕਰਵਾਏ ਨੇ ਐਡੇ ਵੱਡੇ ਲੋਕ ਇੱਕ ਪਰਿਵਾਰ ਖਾ ਗਏ ਤੁਸੀਂ ਪੂਰਾ ਬਲਿੰਗ ਸਾਹਿਬ ਉਦੋਂ ਤੁਸੀਂ ਕਹਿੰਦੇ ਹੋ ਵੀ ਮੈਂ ਸ਼ਾਨੋ ਸ਼ੌਕਤ ਨਾਲ ਮੈਂ ਜੋ ਨਾ ਆਇਆ ਉਹਨਾਂ ਦੇ ਜਿਨ੍ਹਾਂ ਦੇ ਬੱਚੇ ਆ ਉਹਨਾਂ ਦੇ ਨਹੀਂ ਚੀ ਕਰਦਾ ਸੀ ਵਧੀਆ ਕੱਪੜੇ ਪਾਉਣ ਨੂੰ ਉਹਨਾਂ ਦੇ ਨਹੀਂ ਉਹ ਮਾਪੇ ਦਾ ਚੀ ਕਰਦਾ ਸੀ ਅਸੀਂ ਵਧੀਆ ਆਪਣੇ ਬੱਚਿਆਂ ਨੂੰ ਪੜਾਈਏ ਥੋੜੇ ਵੀ ਬੱਚੇ ਆ ਆ ਜੋ ਵੀ ਵੱਡੇ ਹੋਏ ਹੁੰਦੇ ਉਹ ਵੀ ਜਵਾਨ ਹੋਏ ਹੁੰਦੇ ਉਹ ਮਾਂ ਚ ਦੇਖੋ ਉਹਦਾ ਹਾਲ ਕੀ ਆ ਜਿਹੜੀ ਤੁਸੀਂ ਬਿਲਕੁਲ ਖਤਮ ਕਰਕੇ ਰੱਖਤੀ ਉਹ ਤਾਂ ਉਹ ਤਾਂ ਰੋਂਦੀ ਹ ਉਸ ਤਕਬੀਰ ਨੂੰ ਕਿ ਮੈਂ ਬੱਚ ਕਿਵੇਂ ਗਏ ਉਹਦਾ ਘਰ ਵਾਲਾ ਚਲਾ ਗਿਆ ਉਹਦੇ ਦੋਨੋਂ ਬੱਚੇ ਤੁਸੀਂ ਸਿਰਫ ਤੁਤ ਪੈਸੇ ਹੀ ਮੰਗਦੇ ਸੀ ਯਾਰ ਪੈਸੇ ਪਿੱਛੇ ਤੁਸੀਂ ਜਾਨ ਲੈ ਲੀ ਕੀ ਕੀ ਸੀ 1 ਕਰੋੜ ਰੁਪਇਆ 2 2 3 3 ਕਰੋੜ ਦੀਆਂ ਤਾਂ ਤੁਹਾਡੇ ਕੋਲ ਗਾੜਾਂ ਨੇ 5 5 ਕਰੋੜ ਦੀਆਂ ਤਾਂ ਗਾੜਾਂ ਨਹੀਂ ਤੁਹਾਡੇ ਕੋਲ ਤੁਸੀਂ 1 ਕਰੋੜ 20 ਲੱਖ ਰੁਪਇਆ ਉਹਦਾ ਦੇ ਦਿੰਦੇ ਵਾਪਸ ਪਰ ਤੁਸੀਂ ਕਿਉਂ ਨਹੀਂ ਇਸ ਕਰਕੇ ਐਡੀ ਗੰਭੀਰ ਐਫ ਆਈ ਆਰਾ ਦਰਜ ਨੇ ਤੁਹਾਡੇ ਤੇ ਤੁਸੀਂ ਉਸ ਗੱਲ ਦਾ ਅੱਜ ਤੱਕ ਜਵਾਬ ਨਹੀਂ ਦਿੱਤਾ ਬੋਲੋ ਤਾਂ ਸਹੀ ਵੀ ਇਹ ਕੀ ਸੀ ਕਿਉਂ ਤੁਸੀਂ ਤੁਹਾਡੇ ਤੇ ਸਾਲੇ ਨੇ ਤੁਹਾਡੇ ਨੇ ਇਹ ਕੰਮ ਇਲਜ਼ਾਮ ਦਿੱਤਾ ਤੇ بڑے ਤਰੀਕੇ ਨਾਲ ਦਿੱਤਾ ਤੁਸੀਂ ਉਹ ਤੋਂ ਪੈਸੇ ਲੈ ਕੇ ਉਹਨੂੰ ਫਸਾਦਾ ਜਦੋਂ ਹਰ ਟਰੱਕ ਡਰਾਈਵਰ ਉਤੋਂ ਪੈਸੇ ਮੰਗਦਾ ਸੀ ਜਿਹੜਾ ਉਹਨੇ ਕੰਮ ਕੀਤਾ ਸੀ ਡੋਹਾ ਠਵਾਈ ਦਾ ਪਰ ਇਹਦਾ ਜਵਾਬ ਜ਼ਰੂਰ ਦਿਓ ਮੈਂ ਸਵੇਰੇ ਫੇਰ ਮੈਨੂੰ ਸਾਰੇ ਆਲੇ ਕਿਹਾ ਹੈਗਾ ਵੀ ਅੱਜ ਤੱਕ ਤਾਂ ਜੀ ਉਹ ਤਾਂ ਫੇਰ ਪਰਿਵਾਰ ਉਹਨਾਂ ਦੇ ਰਿਸ਼ਤੇਦਾਰਾਂ ਨੇ ਮੈਨੂੰ ਅੱਜ ਦੋ ਦਿਨ ਦੇ ਫੇਰ ਟੈਲੀਫੋਨ ਤੇ ਟੈਲੀਫੋਨ ਕਰ ਰਹੇ ਹੋ ਕਹਿੰਦੇ ਜੀ ਇਹ ਮੌਕਾ ਸਾਨੂੰ ਇਨਸਾਫਤਾ ਦਿਵਾ ਦਿਓ ਉਸ ਉਹ ਬੱਚਿਆਂ ਦੇ ਮਾਮੇ ਤਾਏ ਚਾਚੇ ਰੋਜ ਦਾਦਾ ਨਾਨੀ ਨਾਨਾ ਨਾਨੀ ਟੈਲੀਫੋਨ ਕਰ ਰਹੇ ਆ ਵੀ ਇਹ ਮੌਕਾ ਜੀ ਲੋਕਾਂ ਨੂੰ ਕਚਹਿਰੀ ਚ ਦੱਸੋ ਅਸੀਂ ਤਾਂ ਮੂਰੇ ਆ ਨਹੀਂ ਸਕਦੇ ਇਹਦਾ ਕੀ ਪਤਾ ਕਿੰਨੇ ਇਹਨਾਂ ਕੋਲ ਬੰਦੇ ਨੇ ਸਾਨੂੰ ਫੇਰ ਮਰਵਾ ਦੇ ਅੱਜ ਮੈਨੂੰ ਫੇਰ 2 ਦਿਨ ਹੋ ਗਏ ਉਹਨਾਂ ਨੂੰ ਵੀ ਤੁਸੀਂ ਗੱਲ ਕੀਤੀ ਸੀ ਅੱਜ ਫੇਰ ਤੁਸੀਂ ਗੱਲ ਦੁਬਾਰਾ ਕਰੋ ਵੀ ਸਾਨੂੰ ਸਾਡਾ ਸਾਡੇ ਪੋਤਿਆਂ ਦਾ ਸਾਡੇ ਦੋਤਿਆਂ ਦਾ ਦੋਤਾ ਦੋਤੀ ਦਾ ਸਾਨੂੰ ਇਨਸਾਫ ਮਿਲ ਸਕੇ ਸਿੰਘ ਸਾਹਿਬ ਇਹ ਬਹੁਤ ਇੱਕ ਤੁਸੀਂ ਮਤਲਬ ਐਡਾ ਬੜਾ ਪਾਪ ਕੀਤਾ ਹੈ ਜਿਹਦਾ ਮੈਂ ਸਮਝਦਾ ਕੋਈ ਵੀ ਕੋਈ ਵੀ ਤੁਹਾਡੇ ਕੋਲ ਕੋਈ ਜਵਾਬ ਨਹੀਂ ਕੋਈ ਮਾਫੀ ਨਹੀਂ ਇਸ ਕਰਕੇ ਮੈਂ ਅੱਜ ਦੁਬਾਰਾ ਤੁਹਾਨੂੰ ਕਹਿੰਦਾ ਤੁਸੀਂ ਇਸ ਗੱਲ ਦਾ ਜਵਾਬ ਦਿਓ ਤੁਸੀਂ ਕਿਉਂ ਬੱਚੇ ਉਹਨਾਂ ਦਾ ਕਤਲ ਕੀਤਾ ਕਿਉਂ ਉਹਨਾਂ ਦਾ ਬਾਪ ਦਾ ਕਤਲ ਕੀਤਾ ਕਿਉਂ ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਸਿਰਫ 1 ਕਰੋੜ 22 ਲੱਖ ਪੈਸੇ ਤੁਸੀਂ ਮਾਰ ਦਿੱਤਾ ਫਿਰ ਗੈਂਗਸਟਰ ਉਹਨੂੰ ਆਪਾਂ ਕਹਿੰਦੇ ਆਂ ਵੀ ਗੈਂਗਸਟਰ ਨੇ ਉਹ ਪੈਸੇ ਲੈ ਕੇ ਮਾਰ ਦਿੱਤੀ ਆ ਤੇ ਆਪਾਂ ਵੀ ਤਾਂ ਉਹੀ ਕੰਮ ਕੀਤਾ ਆਪਾਂ ਇੰਨਾ ਟੌਰਚਰ ਕਰ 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 ਉਹਨੂੰ ਉਹਨਾਂ ਨੂੰ ਆਪ ਇਹ ਆਪ ਉਹਨਾਂ ਨੂੰ ਇਹ ਫੈਸਲਾ ਕਰਨਾ ਪਿਆ ਇਸ ਕਰਕੇ ਤੁਸੀਂ ਇਹ ਗੱਲਾਂ ਦਾ ਜਵਾਬ ਦਿਓ ਸਾਰਾ ਪਰਿਵਾਰ ਰੋਜ਼ ਮੈਨੂੰ ਆ ਕੇ ਇਹ ਗੱਲਾਂ ਦਾ ਜਵਾਬ ਤੁਹਾਨੂੰ ਪੁੱਛਣ ਨੂੰ ਕਹਿੰਦਾ ਏ ਮੈਂ ਪਰ ਉਹਨਾਂ ਦੀ ਫੈਮਿਲੀ ਨਾਲ ਖੜਾ ਹਾਂ ਮੈਂ ਉਹਨਾਂ ਦੇ ਪੂਰੇ ਪਰਿਵਾਰ ਨਾਲ ਉਹਨਾਂ ਦੇ ਰਿਸ਼ਤੇਦਾਰ ਨਾਲ ਖੜਾ ਹਾਂ ਇਨਸਾਫ ਤੁਹਾਨੂੰ ਦਵਾ ਕੇ ਰਾਂਗੇ ਇਹ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਲੁਧਿਆਣੇ ਦੇ ਲੋਕ ਵੀ ਇਹ 100% ਉਹਨਾਂ ਦੀ ਮਾਂ ਨਾਲ ਉਹਨਾਂ ਦੇ ਦਾਦਾ ਦਾਦੀ ਨਾਨਾ ਨਾਨੀ ਸਾਰੇ ਪਰਿਵਾਰ ਨਾਲ ਲੁਧਿਆਣੇ ਦੇ ਲੋਕ ਵੀ ਨਾਲ ਖੜੇ ਆ ਤੇ ਬਲਿੰਗ ਸਾਹਿਬ ਨੂੰ ਪੂਰਾ ਸਬਕ ਜਿਹੜਾ ਇਹ ਲੁਧਿਆਣੇ ਦੇ ਲੋਕ ਸਿਖਾਉਣਗੇ ਮੈਨੂੰ ਵਿਸ਼ਵਾਸ ਕਿਉਂਕਿ ਹਰ ਦੇ ਬੱਚਾ ਹੈ ਕਰੇ ਹਰ ਦੇ ਪੋਤਾ ਪੋਤੀ ਹਰ ਦੇ ਘਰੇ ਜਿਹੜੇ ਨੇ ਉਹ ਬੱਚੇ ਫਲਵਾੜੀ ਹੁੰਦੀ ਆ ਤੁਸੀਂ ਉਹ ਉਹ ਪਰਿਵਾਰ ਖਾ ਗਏ ਸਾਰਾ ਪਰਿਵਾਰ ਖਾ ਗਏ ਤੁਸੀਂ ਹਜੇ ਹੋਰ ਪਤਾ ਨਹੀਂ ਕਿੰਨੇ ਘੱਲਾਂ ਨੇ ਜਿਹੜੀਆਂ ਤੁਸੀਂ ਕੀਤੀਆਂ ਪਰ ਇਹਦਾ ਜਵਾਬ ਆ ਜਿਹੜਾ ਤੁਸੀਂ ਜੇ ਨਹੀਂ ਦਿੱਤਾ ਤੇ ਲੁਧਿਆਣੇ ਦੇ ਲੋਕ ਤੁਹਾਨੂੰ ਜਵਾਬ ਦੇਣਗੇ ਧੰਨਵਾਦ